ਹੜ੍ਹ ਦੇ ਇਸ ਵਲੋਗ ਵਿੱਚ ਆਪਾਂ ਕਿਸ਼ਤੀ 'ਚ ਹੋਏ ਸਵਾਰ, ਫਿਰ ਸਮਾਨ ਲੱਦਿਆ। ਦੇਖੋ ਤੁਸੀਂ, ਇਸ ਨੌਜਵਾਨ ਕਿਵੇਂ ਸਮਾਨ ਲੱਦ ਰਹੇ, ਕਿਉਂਕਿ ਚੋਕਰ ਪਹੁੰਚਾਉਣੀ ਸੀ ਕਿਸਾਨਾਂ ਤੱਕ। ਇਹ ਵੀਡੀਓ ਤਾਂ ਮੈਂ ਬਣਾ ਰਿਹਾ ਕਿਉਂਕਿ ਪੂਰਾ ਤੁਹਾਨੂੰ ਹਾਲਾਤ ਦਿਖਾਵਾਂਗੇ, ਕਿਵੇਂ ਕਿਸ਼ਤੀ 'ਚ ਆਪਾਂ ਸਵਾਰ ਹੋ ਕੇ ਉਹਨਾਂ ਕਿਸਾਨਾਂ ਤੱਕ ਪਹੁੰਚ ਕੀਤੀ। ਅਤੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਸਮਾਨ ਲੱਦਿਆ ਜਾ ਰਿਹਾ ਪਹਿਲਾਂ। ਅਤੇ ਇਹ ਚੋਕਰ ਹੈ ਪਸ਼ੂਆਂ ਵਾਸਤੇ, ਕਿਉਂਕਿ ਕਿਸ਼ਤੀ 'ਚ ਬਹੁਤ ਜ਼ਿਆਦਾ ਸਮਾਨ, ਹੈਵੀ ਸਮਾਨ ਰੱਖਿਆ ਗਿਆ ਸੀ ਅਤੇ ਥੋੜ੍ਹੇ ਬੰਦੇ ਹੀ ਸਫ਼ਰ ਕਰ ਸਕਦੇ। ਤੁਸੀਂ ਦੇਖੋ, ਆਪਾਂ ਸਫ਼ਰ ਕਰ ਰਹੇ ਹਾਂ ਸਾਰੇ ਵੀਰ, ਅਤੇ ਹਾਲਾਤ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਨੇ, ਕਿਵੇਂ ਆਪਾਂ ਇਸ ਰਸਤੇ ਦਾ ਦਸ ਦਸ ਫੁੱਟ ਪਾਣੀ ਹੈ ਔਰ ਲੋਕਾਂ ਦੇ ਟਿਊਬਵੈੱਲ ਡੁੱਬੇ ਹੋਏ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਹ ਹਾਲਾਤ ਸੀ ਰਸਤੇ ਦੇ ਵਿੱਚ। ਤੁਸੀਂ ਹੋਰ ਵੀ ਬਹੁਤ ਕੁਝ ਦੇਖੋਗੇ, ਕਿਸ ਤਰ੍ਹਾਂ ਇੱਕ ਘਰ ਦੇ ਵਿੱਚ ਆਪਾਂ ਜਾਂਦੇ ਹਾਂ ਅਤੇ ਉਹ ਸਾਨੂੰ ਚਾਹ ਪਾਣੀ ਵੀ ਪਿਲਾਉਂਦੇ ਆ, ਅਤੇ ਕਿਸ ਤਰ੍ਹਾਂ ਇਹਦੇ ਹਾਲਾਤ ਦੇਖੋ ਤੁਸੀਂ। ਪੂਰਾ ਵਲੋਗ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ।
ਇੱਥੋਂ ਜਾ ਰਹੇ ਹਾਂ ਤੇ ਤੁਸੀਂ ਦੇਖੋ ਪਾਣੀ ਦੇ ਹਾਲਾਤ ਨੇ ਬਿਲਕੁਲ ਬੋਟ ਦੇ ਵਿੱਚ ਆਪਾਂ। ਤੁਸੀਂ ਦੇਖੋ, ਦਸ ਦਸ ਫੁੱਟ ਪਾਣੀ ਆ ਇੱਥੇ, ਸਾਰੇ ਹੀ ਡੁੱਬੇ ਹੋਏ ਆ। ਟਿਊਬਵੈੱਲ ਸੋਲਰ ਲੋਕਾਂ ਦੇ ਬੰਬੀਆਂ ਡੁੱਬੀਆਂ ਹੋਈਆਂ, ਲੋਕਾਂ ਦੇ ਘਰ ਸਾਹਮਣੇ ਦਿਖਾਉਂਦੇ ਹਾਂ, ਲੋਕਾਂ ਦੇ ਘਰ ਡੁੱਬੇ ਹੋਏ ਆ ਇੱਥੋਂ।
ਲਓ ਵੀ ਐਨੂੰ ਵੇਖੋ, ਚੁੱਪ ਰਹੋ।
ਬੇੜੀ ਦੇ ਵਿੱਚ ਦਾ ਇੰਤਜ਼ਾਰ ਕਰ ਰਹੇ ਲੋਕ। ਦੇਖੋ ਤੁਸੀਂ ਸਾਹਮਣੇ, ਆਹ ਦੇਖੋ ਤੁਸੀਂ, ਤੁਹਾਨੂੰ ਦਿਖਾਉਂਦੇ ਆਹ ਲੋਕ ਲੋਕ ਘਰ ਡੁੱਬੇ ਹੋਏ ਆ ਤੇ ਲੋਕ ਇੰਤਜ਼ਾਰ ਕਰ ਰਹੇ ਵੀ ਉਹਨਾਂ ਦਾ ਰਾਹਤ ਸਮੱਗਰੀ ਪਹੁੰਚੇ। ਆਪਾਂ ਲੈ ਕੇ ਜਾ ਰਹੇ ਹਾਂ ਬੇੜੀ ਦੇ ਵਿੱਚ। ਤੁਸੀਂ ਦੇਖੋ ਸਾਰੇ ਵੀਰ।
ਲਾਗੇ ਜਾ ਕੇ, ਲਾਗੇ ਜਾ ਕੇ ਜਾਣ ਦੇ, ਚਲਾ ਦੇ ਸਿੱਧਾ ਕੰਮ ਤੇ।
ਛੱਡ ਦੋ।
ਬ੍ਰੇਕ ਮਾਰ, ਬ੍ਰੇਕ।
ਬ੍ਰੇਕ ਨਹੀਂ, ਬ੍ਰੇਕ ਇਦਾਂ ਹੀ ਲੱਗਣੀ ਆ।
ਬਾਬਾ ਖਿੱਚ ਦੇ, ਬੰਦ ਨਾ ਕਰੀਂ।
ਇਹ ਦੇਖੋ ਕਿੱਦਾਂ ਪਰਿਵਾਰਾਂ ਤੱਕ ਪਹੁੰਚ ਕੀਤੀ ਜਾਂਦੀ ਹੈ।
ਮਾਰ ਮਾਰ, ਛਾਲ ਮਾਰ।
ਦੇਖੋ ਸਾਰੇ ਬੋਡੀ ਦੇ ਵਿੱਚ ਆਪਾਂ ਡੁੱਬੇ ਹੋਏ ਆ ਸਾਰੇ, ਦੇਖੋ ਤੁਸੀਂ। ਬੇੜੇ ਤੇ ਪਹੁੰਚੇ ਬਾਬਾ ਜੀ ਸਾਹਿਬ।
ਬਾਬਾ ਹੌਲੀ ਉਤਰ।
ਹੌਲੀ ਹੌਲੀ।
ਹਾਂ, ਹੁਣ ਇਧਰੋਂ ਵੇਟ ਘਟਾਓ, ਬਰਾਬਰ ਲਾਓ ਵੇਟ।
ਧਿਆਨ ਨਾਲ ਯਾਰ, ਹੌਲੀ ਹੌਲੀ ਬਾਈ, ਹੌਲੀ, ਝਟਕਾ ਮਾਰ ਕੇ ਨਾ।
ਹੌਲੀ ਹੌਲੀ।
ਬੇੜੀ ਤੋਂ ਉਤਰ ਸਾਰੇ ਦੇਖੋ ਪਹੁੰਚੇ। ਬੇੜੀ ਵਿੱਚ ਆਪਾਂ ਸਮ- ਅਹ ਚੋਕਰ ਲੈ ਕੇ ਪਹੁੰਚੇ ਆ, ਡੰਗਰਾਂ ਜੋਗੀ ਤੇ ਪਾਣੀ ਦੀ ਸਹੂਲਤ ਸਮਾਨ ਲੈ ਕੇ ਪਹੁੰਚੇ ਆ ਇੱਥੇ, ਹਨਾ। ਆਹ ਸਾਡੇ ਰਜਿੰਦਰ ਸਿੰਘ ਪੱਤਰਕਾਰ ਵੀਰ ਪਹਿਲੇ ਦਿਨ ਤੋਂ ਸੇਵਾਵਾਂ ਨਿਭਾ ਰਹੇ ਨੇ ਸਾਡੇ ਵੀਰ। ਤੁਸੀਂ ਦੇਖੋ ਕਿੰਨਾ ਮੁਸ਼ਕਲ ਹੈ, ਕਿੰਨਾ ਔਖਾ ਹੈ। ਦੇਖੋ ਤੁਸੀਂ ਇਸ ਇਹਨਾਂ ਤੇ ਰਾਹਤ ਸਮੱਗਰੀ ਕਿੱਦਾਂ ਪਹੁੰਚਾਈ ਜਾ ਰਹੀ, ਦੇਖੋ ਤੁਸੀਂ।
ਰੋਜ਼ ਹੀ ਅਸੀਂ।
ਦੇਖੋ ਤੁਸੀਂ, ਬੋਟਾਂ ਦੇ ਵਿੱਚ ਲਿਆ ਗਿਆ ਪਾਣੀ ਤੋਂ ਆਪਾਂ ਦੂਸਰੇ ਕਿਨਾਰੇ ਤੋਂ ਇੱਧਰ ਆ ਗਏ ਆ। ਦੇਖੋ, ਇਹ ਬੋਟ ਦੇ ਵਿੱਚ ਆਪਾਂ ਉਤਰ ਕੇ
ਤਾਰੀਏ ਤਾਂ ਮੁੜਦੇ ਲੈ ਜਾਂਗੇ ਆ ਪਿੱਛੋਂ ਕੰਮ ਆਪਣਾ।
ਬੈਠੋ ਦੋਵੇਂ ਜਣੇ।
ਆ ਬਾਬਾ ਪਾਣੀ ਪੂਣੀ ਪਿਆ ਹੋਇਆ ਇਹਨਾਂ ਦਾ।
ਕੋਈ ਨਹੀਂ ਕੋਈ ਪਾਣੀ ਵਾਈ ਚਾਹ ਚ ਪਿਉਣੀ।
ਹੋਰ ਬਾਬਾ ਜੀ ਚੜ੍ਹਦੀ ਕਲਾ, ਪਾਣੀ ਦੇ ਵਿੱਚ ਚੜ੍ਹਦੀ ਕਲਾ 'ਚ ਦੇਖ ਲਓ ਤੁਸੀਂ, ਫਿਰ ਵੀ ਚੜ੍ਹਦੀ ਕਲਾ 'ਚ।
ਸੋ ਮਾਰ ਵਧੀਆ ਵਧੀਆ ਕਿਤੇ।
ਇਹਨਾਂ ਦਾ ਘਰ ਸਾਰਾ ਡੁੱਬਿਆ ਹੋਇਆ ਸਾਈਡਾਂ ਤੋਂ ਸਾਰਾ। ਬਾਪੂ ਜੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨਹੀਂ ਜੀ, ਨਹੀਂ ਨੁਕਸਾਨ, ਝੋਨਾ ਹੀ ਜੋ ਫਸਲ ਮਰ ਗਈ ਆ।
ਬਾਕੀ ਫਸਲ ਮਰ ਗਈ ਆ, ਬਾਕੀ ਸਮਾਨ ਪੂਨ ਪ੍ਰਸ਼ਾਦਾ ਪਾਣੀ ਪਹੁੰਚ ਰਿਹਾ ਤੁਹਾਡਾ?
ਹਾਂ, ਹੋਰ ਕੋਈ ਨੁਕਸਾਨ ਨਹੀਂ। ਸਭ ਕੁਛ ਸਭ ਕੁਛ ਆ ਰਿਹਾ।
ਕੌਣ ਪਹੁੰਚਾ ਰਿਹਾ ਤੁਹਾਡਾ ਸੇਵਾ ਪਾਣੀ, ਪ੍ਰਸ਼ਾਦਾ ਪਾਣੀ ਕੌਣ ਪਹੁੰਚਾ ਰਿਹਾ?
ਹਾਂਜੀ, ਸੰਤ ਮਹਾਂਪੁਰਸ਼ ਸੰਸਥਾਵਾਂ ਆ ਰਹੀਆਂ ਜੀ।
ਬਿਲਕੁਲ, ਕਿਆ ਬਾਤ ਹੈ।
ਹਾਂਜੀ
ਜਿਹੜਾ ਹੁਣ ਚੋਕਰ ਵੀ ਪਹੁੰਚ ਗਿਆ ਤੁਹਾਡੇ ਤੱਕ ਹੈ, ਕਿਆ ਬਾਤ ਹੈ ਵੀਰੇ, ਸੇਵਾਵਾਂ ਨਿਭਾ ਰਹੇ ਜੀ।
ਹਾਂਜੀ ਹਾਂਜੀ। ਜੇ ਘਰਾਂ 'ਚ ਜਾਊਗਾ ਫੀਡ ਅਸੀਂ ਆਪਦਾ ਇਹ ਨਹੀਂ ਤੁਸੀਂ।
ਤੇ ਹੁਣ ਅੱਗੇ ਆਪਾਂ ਵਧਣ ਲੱਗੇ ਆ ਤੇ ਤਿਆਰੀ ਆ।
ਉਧਰ ਕਰੋ ਵੇਟ।
ਥੋੜੇ ਬੰਦੇ ਤਾਰੇ ਆ, ਜ਼ਿਆਦਾ ਵਜਨ ਸੀ, ਆਹ ਬੰਦੇ ਤਾਰਤੇ ਵੀਰ ਸਾਡੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਗੱਲਾਂ ਨਾ ਕਰੋ ਭਾਜੀ, ਕੋਈ ਗੱਲ ਨਹੀਂ।
ਆ ਖੋਲ ਖੋਲ
ਰੱਸਾ ਖੋਲ ਦੇ।
ਲੋ ਜੋ।
ਉਹ ਤੁਸੀਂ ਤਿਆਰੀ ਆ ਬਾਬਾ ਜੀ, ਤੇ ਉਹ ਦੂਜੇ ਪੜਾਅ ਤੇ ਜਾਵਾਂਗੇ, ਦੂਜੇ ਪੜਾਅ ਤੇ।
ਪਿੱਛੋਂ ਪਰੇ ਹੋ ਜਾਓ।
ਆ ਜਾ, ਆ ਜਾ।
ਕੋਈ ਗੱਲ ਨਹੀਂ। ਅੱਛਾ
ਚਲੋ ਬਹੁਤ ਮੁਸ਼ਕਲ ਹੈ, ਤੂੰ ਤੁਸੀਂ ਦੇਖੋ ਸਾਰੇ
ਬਹਿ ਬਾਬਾ ਜੀ, ਇੱਥੇ ਨਾ ਬੈਠੋ, ਇੱਧਰ ਨਾ ਬੈਠੋ, ਇੱਧਰ ਵੇਟ ਜ਼ਿਆਦਾ ਹੋ ਗਿਆ।
ਬਾਬਾ ਜੀ ਅੱਧੇ ਅੱਧੇ ਆਇਓ, ਅੱਧੇ ਦੂਜੇ ਗੇੜੇ ਆਇਓ।
ਦੂਜੇ ਗੇੜੇ 'ਚ ਹੁਣ ਬੰਦੇ ਜ਼ਿਆਦਾ ਹੀ ਬੋਰਡ ਦੇ ਵਿੱਚ ਤਾਰ ਦਿੱਤੇ ਗਏ, ਆਪਾਂ ਬੰਦੇ ਤਾਰਤੇ ਹੈ। ਇਹ ਸਮਾਨ ਸਾਰਾ ਵਰਤਾ ਗਿਆ ਨਾ ਹੁਣ ਸਾਰਾ, ਆਪਾਂ ਤਿਆਰੀ ਆ ਬਸ। ਵਜਨ ਜ਼ਿਆਦਾ ਹੈ ਇਸ ਕਰਕੇ ਬੰਦੇ ਥੋੜੇ ਤਾਰੇ ਆਪਾਂ ਇਸ ਘਰ ਦੇ ਵਿੱਚ।
ਇੱਧਰ ਤੇ ਚੱਲ, ਮੈਂ ਨਾ ਐ ਚੱਲ ਇੱਧਰ ਝੋਨਾ।
ਹੁਣ ਬੋਰਡ ਦੇ ਵਿੱਚ ਅਗਲੇ ਪੜਾਅ ਤੇ ਤਿਆਰੀ ਆ। ਦੇਖੋ ਜੀ ਕਿਆ ਬਾਤ ਆ, ਉਹ ਮੰਜਾ ਵੀ ਡਾਹਤਾ ਬਈ। ਆਹ ਸੇਵਾ ਨਿਭਾਉਂਦੇ ਸਾਡੇ ਹਨ ਪੰਜਾਬੀ ਵੀਰ। ਦੇਖੋ ਮੰਜੇ ਦੇ ਡਾਹ ਕੇ ਤੇ ਪਾਣੀ 'ਚ ਡੁੱਬੇ ਆ। ਦੇਖੋ ਕਿਆ ਬਾਤ ਹੈ।
ਮੋੜਦੇ ਆ ਘਰਦਿਆਂ ਨੂੰ।
ਬੰਦੇ ਵਾਪਸ ਪਾ ਲੈ ਕੇ ਜਾਣੇ ਆ ਜਿਹੜੇ ਹਨਾ, ਉਹਨਾਂ ਨੂੰ ਵੈਸੇ ਉਹਨਾਂ ਬਿਠਾਤਾ ਬਾਬਾ ਜੀ ਨੇ। ਦੇਖੋ ਇੰਨੇ ਪਾਣੀ ਦੇ ਵਿੱਚ ਵੀ ਦੇਖੋ ਲੋਕ ਇੱਕ ਦੂਜੇ ਪ੍ਰਤੀ।
ਆ ਬਣਾ ਲਾ ਵੀਡੀਓ, ਨੂੰ ਜਾ ਕੇ ਵਿਖਾਉਣੀ ਦੂਜਿਆਂ ਨੂੰ, ਕਹਿਣਾ ਲਾਤਾ ਵਾ।
ਕੋਈ ਗੱਲ ਨਹੀਂ, ਕਿਆ ਬਾਤ ਹੈ। ਓਏ ਸੇਵਾ ਬਾਬਾ ਜੀ, ਚਲੋ ਆਹ ਸਾਡੇ ਬਾਬਾ ਜੀ ਨੇ ਨਾਲ ਸੇਵਾ ਨਿਭਾ ਰਹੇ ਆ ਸਾਰੇ ਤੇ। ਤੇ
ਨਹੀਂ ਆਪਦਾ ਲਿਆਂਦਾ।
ਪੂਰਾ ਅੰਤ ਤੱਕ ਤੁਹਾਨੂੰ ਦਿਖਾਵਾਂਗੇ ਕੀ ਕੁਝ ਕਰਦੇ ਆ ਇੱਥੇ ਆਪਾਂ ਨਾ, ਪੂਰਾ ਵਲੋਗ ਹੀ ਤਿਆਰ ਕਰ ਰਹੇ ਆ ਤੁਹਾਡੇ ਜੋਗਾ।
ਹਾਂ, ਪਹਿਲਾਂ ਲਾ ਲਈ ਦੀ ਉਹ ਨਹੀਂ ਸ਼ਾਮ
ਬੋਰਡ ਦੇ ਵਿੱਚ ਸਵਾਰ ਆ।
ਆਹੋ
ਮੰਨ ਕੇ ਚਲੋ ਵੀ ਇੰਜਣ ਡਾਊਨ ਹੋ ਜੇ ਜਾਂ ਕੁਛ ਵੀ।
ਤੇ ਆ ਜਾਓ।
ਦੇਖੋ ਗਾਵਾਂ ਦਾ ਫਾਰਮ ਹੈ, ਤੁਸੀਂ ਆਹ ਸੱਤ ਫੁੱਟ ਉੱਚਾ ਹੈ ਦੇਖੋ ਦਰਿਆ ਤੋਂ।
ਤੂੰ ਮੈਨੂੰ ਕਰਾਉਂਦੇ ਯਾਰ, ਮੈਂ ਅੱਜ ਉਹਦੀ ਗੱਲ ਕਰੂੰ, ਖੜਪੰਚ ਆ।
ਕਰੀਏ
ਸਰਪੰਚ ਦੇ ਨਾਂ ਦਾ ਸਰਪੰਚ।
ਉਹ ਤੁਸੀਂ ਕਿਵੇਂ ਡੁੱਬ ਗਿਆ ਰਹਿ ਲੋਕਾਂ ਦੀਆਂ ਬੰਬੀਆਂ ਜਿਹੜੀਆਂ ਨਾ ਕਿਵੇਂ ਡੁੱਬੀਆਂ ਪਈਆਂ ਇੱਥੇ। ਆਹ ਹਿਸਾਬ ਲਾ ਲਓ ਤੁਸੀਂ ਕਿੰਨਾ ਪਾਣੀ ਹੋਣਾ ਇੱਥੇ, ਕਿੰਨੀ ਉਚਾਈ ਤੇ ਪਾਣੀ ਹੋਣਾ। ਦੇਖੋ ਜੀ ਆਹ ਦੇਖੋ
ਪੰਡੋਰੀ, ਰਮਾਣਾ, ਹੋਰ ਵੀ ਸਾਡੇ ਲਾਗੇ ਬੜੇ ਪਿੰਡ ਨੇ ਜਿਹੜੇ ਸਾਡਾ ਸਾਥ ਦਿੰਦੇ ਆ, ਜਿਨ੍ਹਾਂ ਦੇ ਹੌਸਲੇ ਕਰਕੇ ਹੀ ਅਸੀਂ ਅੱਜ ਇੱਥੇ ਆਏ ਆ।
ਆਪਾਂ ਤੇ ਪਹੁੰਚੇ ਹਾਂ ਤੇ
ਬਾਕੀ ਸਾਡੇ ਨਾਲ ਬੜੀ ਸੰਗਤ ਆਈ ਆ, ਵੱਡਾ ਸੌ ਬੋਰੀ ਤੋਂ ਸੌ ਦੋ ਸੌ ਪੇਟੀਆਂ ਪਾਣੀ ਦੀਆਂ ਨੇ, ਨਾਲ ਦਵਾਈ ਵੀ ਹੈ। ਸਾਡੇ ਲਾਗੇ ਦੇ ਨਗਰ ਨੇ, ਜਿੱਦਾਂ ਮੈਂ ਅੱਗੇ ਗੱਲ ਕੀਤੀ, ਠਰੂ, ਠੱਠੀ ਖਾਰਾ, ਰਮਾਣਾ, ਹਰ ਇੱਕ ਸਾਡੇ ਇਲਾਕਾ ਹੈ ਜੌਲ, ਉਹ ਸਾਡਾ ਬਹੁਤ ਜ਼ਿਆਦਾ ਸਾਥ ਦਿੰਦੇ।
ਦੇਖੋ ਵਿੱਚ ਕਬਾੜ ਫਸ ਗਿਆ।
ਜੇ ਅਸੀਂ ਸੇਵਾ ਇਹ ਕਰ ਪਾ ਰਹੇ ਤੇ ਉਹਨਾਂ ਦੀ ਬਦੌਲਤ ਹੀ ਹੈ ਸਾਰਾ ਕੁਛ। ਅੱਜ ਸਾਡੇ ਵੀਰ ਵੀ ਫੌਜੀ ਸਾਹਿਬ ਹੋਣੇ ਵੀ ਆਏ, ਵੀਰ ਚੱਕੂ
ਦੇਖੋ ਉਹਦੀ ਬੋਟ ਖਰਾਬ ਹੋ ਜਾਂਦੀ, ਬੋਟ ਦੇ ਵਿੱਚ ਕਾਗਜ਼ ਕਬਾੜ ਹੀ ਫਸ ਜਾਂਦਾ ਵਿੱਚ।
ਸਾਡੇ ਉਹਨਾਂ ਦਾ ਵੀ ਬਹੁਤ ਸਹਿਯੋਗ ਹੈ ਤੇ ਬੱਚਿਆਂ ਨੂੰ ਬੜਾ ਪ੍ਰੇਰਨਾ ਕਰਦੇ ਨੇ ਨੇ ਵੱਡੀ ਗਿਣਤੀ ਨਾਲ ਸੰਗਤ ਦਾ ਪਿਆਰ ਹੀ ਹੁੰਦਾ ਜਾਂ ਸੰਗਤ ਨੂੰ ਇੱਕ ਮਾਣ ਹੁੰਦਾ ਕਿ ਚਲੋ ਇਹ ਸਾਡੇ ਲਈ ਠੀਕ ਹੈ, ਇਹ ਸਾਡਾ ਸਾਥ ਪਰ ਮਨ 'ਚ ਹੈ
ਦੇਖੋ ਹੁਣ ਸਟਾਰਟ ਦੁਬਾਰਾ ਕੀਤੀ ਗਈ। ਪ੍ਰੋ ਆਨੰਦ ਜੀ ਇੱਥੇ ਫਸੇ ਹੋਏ ਆ ਪਾਣੀ ਦੇ ਵਿੱਚ, ਤੁਸੀਂ ਦੇਖੋ। ਹੁਣ ਬਾਪੂ ਜੀ ਇੰਤਜ਼ਾਰ ਕਰ ਰਹੇ ਵੀ ਇਹਨਾਂ ਸਮਾਨ ਪਹੁੰਚਾਉਣਾ ਆਪਾਂ। ਚੋਕਰ ਲੈ ਕੇ ਆਏ ਆ, ਦੇਖੋ ਚੋਕਰ ਲੈ ਕੇ ਪਹੁੰਚੇ ਆ ਉੱਥੇ। ਹੁਣ ਬਾਪੂ ਜੀ ਇੰਤਜ਼ਾਰ ਕਰ ਰਹੇ ਆ, ਤੁਸੀਂ ਦੇਖੋ। ਆਹ ਬਾਪੂ ਜੀ ਹੁਣ ਆਉਣਗੇ, ਉਹਨਾਂ ਨੂੰ ਸਮਾਨ ਆਪਾਂ ਫੜਾਵਾਂਗੇ। ਉਹ ਦੇਖੋ ਤੁਸੀਂ ਪਰਾਂ ਦੂਰ ਤੱਕ ਕਿੰਨੇ ਮਾਲ ਡੰਗਰ ਇਹਨਾਂ ਦਾ ਪਾਣੀ ਦੇ ਵਿੱਚ ਫਸਿਆ ਹੋਇਆ ਤੇ ਹਾਲਾਤ ਨੇ ਪਾਣੀ ਦੇ।
ਇੱਕ ਬੋਟ ਕਰ ਰਹੇ ਆ, ਪਿੱਛੇ ਮਾਰਿਆ ਵੀ ਕਿਸੇ ਨੂੰ ਕੁਛ ਹੋ ਗਿਆ, ਨਹੀਂ ਬੇਨਤੀ ਕਰਦਾ, ਪਰ
ਦੇਖੋ ਕਿੰਨੇ ਪਾਣੀ ਦੇ ਵਿੱਚੋਂ ਲੋਕੀ ਐ ਤੁਰ ਕੇ ਆਹ ਸਮਾਨ ਲੈਣ ਆਉਣਾ ਉਹਨਾਂ ਨੇ। ਦੇਖੋ ਆਹ ਸਮਾਨ ਲੈਣ ਵਾਸਤੇ ਆ ਰਹੇ ਆ। ਤੁਸੀਂ ਦੇਖੋ, ਤੁਸੀਂ ਉਹ ਦੇਖੋ ਕਿੰਨੇ ਪਾਣੀ 'ਚ ਲੰਘ ਕੇ ਆ ਰਹੇ ਆ। ਤੁਸੀਂ ਦੇਖੋ ਤੁਸੀਂ ਤੁਸੀਂ ਦੇਖ ਸਕਦੇ ਹੋ ਤੁਸੀਂ ਹਾਲਾਤ। ਇਹ ਸਮਾਨ ਲੈਣ ਵਾਸਤੇ ਇੱਥੋਂ ਦੇ ਬਜ਼ੁਰਗ ਦੇਖੋ ਸਮਾਨ ਕਿਵੇਂ ਪਾਣੀ ਚੈੱਕ ਕਰਦੇ ਆ ਰਹੇ, ਡੰਡੇ ਨਾਲ ਚੈੱਕ ਕਰ ਰਹੇ ਆ। ਆਹ ਤੁਸੀਂ ਦੇਖੋ, ਹੈਂ, ਆਹ ਸਮਾਨ ਲੈਣ ਵਾਸਤੇ ਇੱਥੇ ਜੋ ਸੇਵਾਵਾਂ ਚੱਲ ਰਹੀਆਂ, ਤੁਸੀਂ ਦੇਖ ਲਓ। ਤੁਸੀਂ ਨੂੰ ਲੋਕ ਪਾਣੀ ਦੇ ਵਿੱਚ ਕਿਵੇਂ ਆ ਰਹੇ ਦੇਖੋ ਤੁਸੀਂ, ਹੈਂ, ਇਹ ਹਾਲਾਤ ਨੇ ਇਹਨਾਂ ਦੇ ਬਜ਼ੁਰਗਾਂ ਦੇ। ਦੇਖ ਤੁਸੀਂ ਉਹ ਪਾਣੀ 'ਚ ਡੁੱਬ ਡੁੱਬ ਕੇ ਆ ਰਹੇ, ਦੇਖੋ ਕਿਵੇਂ ਦੇ ਹਾਲਾਤ ਨੇ। ਕਿੰਨੇ ਕਿੰਨੇ ਜੀਅ ਨੇ ਲੋਕ ਘਰਾਂ ਦੇ ਵਿੱਚ, ਪਾਣੀ ਸਾਰਾ ਡੁੱਬ ਚੁੱਕਿਆ ਏਰੀਆ। ਕਿੱਦਾਂ ਸਰਵਾਈਵ ਕਰ ਰਹੇ ਲੋਕ ਪਾਣੀ ਦੇ ਵਿੱਚ ਨੇ ਹੜ੍ਹ 'ਚ।
ਐ ਕਿਹੜਾ ਮੁੜ ਮੁੜ ਜਾਣੇ ਆ ਗੱਡੀਆਂ ਉਸੇ ਵੇਲੇ।
ਹੁਣ ਇਹਨੂੰ ਆਪਾਂ ਬਹਾਣਾ ਇੱਥੋਂ, ਠੀਕ ਆ ਭਾਈ ਨੂੰ।
ਰੋਜੋ ਰੋਜੋ ਰੋਜੋ।
ਕੀ ਆ ਇੱਥੇ ਬੁਰਜੀ ਆ?
ਇਹਦੇ ਬੁਰਜੀ ਉੱਤੇ ਖੜਿਆ ਭਾਈ, ਹਨਾ।
ਤੇ ਮੋਰਾ ਜੇਰਾ ਕਰ ਲੈਣੋ, ਆਪਾਂ ਆ ਹੀ ਜਾਣਾ ਸੀ।
ਦੇਖ ਤੁਸੀਂ ਬੁਰਜੀ ਤੇ ਖੜਿਆ ਵੀਰ, ਆਹ ਪਾਣੀ 'ਚ ਸਾਰਾ ਏਰੀਆ ਡੂੰਘਾ।
ਹੁਣ ਕਿਹੜੇ ਪਾਸੇ ਆਊ? ਐ ਪਾਸੇ ਆਊ, ਐ ਪਾਸੇ ਆਊਗਾ।
ਕਿਆ ਬਾਤ ਆ ਯਾਰ, ਲੋਕਾਂ ਦੇ ਹਾਲਾਤ ਕਿੱਦਾਂ ਨੇ ਦੇਖੋ ਸਰ।
ਚੁੱਕ ਲੋ ਬੇੜੀ, ਉੱਥੇ ਚੱਲ ਜਾਣੀ ਆ। ਉਹ ਉੱਚੀ ਕਰਕੇ ਚੱਕ।
ਉਸ ਤੋਂ ਡੇਢ ਫੁੱਟ ਦੋ ਫੁੱਟ ਪਾਣੀ ਹੇਠਾਂ ਇਹਦੇ ਪਾਣੀ ਦੇ
ਪਤੰਦਰਾਂ ਹੀ ਆ ਜਾਣਾ ਸੀ।
ਇਹ ਦੋ ਚੈਨਲ ਆ ਵੀ ਦੋ ਹਨਾ,
ਵਿੱਚ ਹੋਰ ਇਜ਼ਾਫਾ ਹੁੰਦਾ ਤਾਂ ਉਹ ਬੰਨ ਦੇ ਉੱਪਰੋਂ ਦੀ
ਹੈਂ?
ਉਹ ਵੀ ਇਹਦਾ ਵੱਖਰਾ ਕਿ ਨਾਲ?
ਪਾਣੀ ਜਾ ਸਕਦਾ ਜਿਹਦੇ।
ਇਹ ਟਰੈਕਟਰ ਆ ਤੇ ਲਾਇਆ, ਦੇਖੋ ਤੁਸੀਂ, ਤੁਸੀਂ ਦੇਖੋ,
ਰਾਹ ਬੜਾ ਉੱਚਾ ਏ। ਐਵੇਂ ਐ ਦੀ ਚੱਲ ਮਾੜਾ ਜਿਹਾ ਡਾਊਨ ਕਰ ਲਈਏ, ਇਹਦੇ ਪੱਟੇ ਕਰ ਉਹ ਮਾੜਾ ਜਿਹਾ ਥੋੜਾ ਜਾਣ ਕੇ ਐ ਘੁਮਾ ਲਾ ਆਪਦੀ।
ਦੇਖੋ ਤੁਸੀਂ ਦੇਖੋ ਪਾਣੀ 'ਚ ਡੁੱਬੀ ਹੋਈ ਕੋਠੀ ਆ। ਆਹ ਦੇਖੋ ਟਰੈਕਟਰ।
ਕਰਦੇ ਹੋ, ਕਿਹੜੀਆਂ ਚੀਜ਼ਾਂ ਸਭ ਤੋਂ ਜ਼ਿਆਦਾ ਜ਼ਰੂਰਤ ਆ?
ਸਰ, ਇੱਥੇ ਤਾਂ ਹਾਲਾਤ ਤੁਹਾਡੇ ਸਾਹਮਣੇ ਹੀ ਆ, ਹਾਲਾਤ ਬਹੁਤ ਮਾੜੇ ਨੇ, ਪਾਣੀ ਦਾ ਓਵਰਫਲੋ।
ਚਾਹ ਪਾਣੀ ਪਿਲਾਇਆ ਇਹਨਾਂ ਨੂੰ ਬਾਪੂ ਨੇ, ਚਾਹ ਪਾਣੀ ਪਿਲਾ ਕੇ ਭੇਜੀ। ਸਾਡੀ ਟੀਮ ਜਿਹੜੀ ਸੇਵਾ ਕਰ ਰਹੀ ਸੀ, ਬਾਪੂ ਨੇ ਚਾਹ ਪਾਣੀ ਪਿਲਾਇਆ। ਦੇਖ ਲਓ, ਹੜ੍ਹਾਂ 'ਚ ਵੀ ਨੇ ਇਹ ਸੇਵਾ ਨਿਭਾ ਰਹੇ ਨੇ ਤੇ ਚਾਹ ਪਾਣੀ ਪਿਲਾਤਾ ਬਾਪੂ ਨੇ।
ਤਗੜੇ ਜੇ ਤਗੜੇ।
ਚਾਹ ਪਾਣੀ ਪਿਲਾਇਆ ਬਾਪੂ ਨੇ, ਠੀਕ ਸੇਵਾ ਸੁਵਾ ਕੀਤੀ ਤੁਹਾਡੀ ਹੈ। ਦੇਖੋ ਚੜ੍ਹਦੀ ਕਲਾ 'ਚ ਬਾਪੂ ਹੱਸ ਰਿਹਾ, ਫਿਰ ਵੀ ਦੇਖ ਲਓ ਚੜ੍ਹਦੀ ਕਲਾ, ਐਡੇ ਪਾਣੀ 'ਚ ਖੜੇ ਨੇ। ਹਨਾ ਵੀਰ ਜੀ, ਕਿਵੇਂ ਦਾ ਲੱਗਾ?
ਬਹੁਤ ਸੇਵਾ ਕੀਤੀ ਹੈ ਬਾਪੂ ਜੀ ਹੋਣਾਂ ਨੇ ਆਪਣੀ।
ਆਪਣੀ ਸੇਵਾ ਬਹੁਤ ਵਧੀਆ ਕੀਤੀ, ਚਾਹ ਪਾਣੀ ਪਿਲਾਇਆ ਤੁਹਾਨੂੰ।
ਮੁਸੀਬਤ 'ਚ ਵੀ ਆਪਣੀ ਸੇਵਾ ਕੀਤੀ ਉਹਨਾਂ ਨੇ।
ਬਿਲਕੁਲ ਜੀ, ਬਹੁਤ ਇਹਨੇ ਪਾਣੀ 'ਚ ਡੁੱਬੇ ਨੇ ਫਿਰ ਵੀ ਦੇਖ ਲਓ। ਆਹ ਦੇਖੋ ਤੁਸੀਂ, ਧੰਨਵਾਦ ਕੀਤਾ ਜਾ ਰਿਹਾ ਵੀਰਾਂ ਵੱਲੋਂ, ਚਾਹ ਪਾਣੀ ਪਿਲਾਇਆ ਗਿਆ ਇਹਨੂੰ। ਦੇਖੋ ਇਹਨੇ ਪਾਣੀ ਦੇ ਵਿੱਚ।
ਵੀਰਾਂ ਨੂੰ ਲੈਣ ਤੋਂ ਬਾਅਦ ਆਪਾਂ ਬਾਬਾ ਜੀ ਦਾ ਇੰਟਰਵਿਊ ਕੀਤਾ, ਜੋ ਸਵੇਰ ਦੇ ਸਾਡੇ ਨਾਲ ਸੇਵਾ ਨਿਭਾ ਰਹੇ ਸੀ। ਬੋਟ ਦੇ ਵਿੱਚ ਲੋਕਾਂ ਤੱਕ ਉਹਨਾਂ ਦਾ ਸਮਾਨ, ਜ਼ਰੂਰਤ ਦਾ ਸਮਾਨ ਪਹੁੰਚਾਇਆ ਅਤੇ ਉਸ ਤੋਂ ਬਾਅਦ ਆਪਾਂ ਇੰਟਰਵਿਊ ਸਾਡੇ ਪੂਰੇ ਪੂਰਾ ਇੰਟਰਵਿਊ ਤੁਸੀਂ ਸਾਡੇ ਚੈਨਲ 'ਤੇ ਦੇਖ ਸਕਦੇ ਹੋ। ਜੁੜੇ ਰਹੋ ਸਾਡੇ ਇਸ ਚੈਨਲ ਨਾਲ।